ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਐਸਆਈਟੀ ਸਾਹਮਣੇ ਪੇਸ਼ ਹੋਏ ਬਿਕਰਮਜੀਤ ਮਜੀਠੀਆ, ਆਪ ਸੁਪਰੀਮੋ ਕੇਜਰੀਵਾਲ ਤੇ ਸਾਧੇ ਨਿਸ਼ਾਨੇ। ਬੋਲਣ ਦਾ ਸਮਾਂ ਨਾ ਮਿਲਣ ਤੇ ਨਾਰਾਜ਼ ਹੋਏ ਸੁਖਪਾਲ ਖਹਿਰਾ, ਵਿਧਾਨ ਸਭਾ ਤੋਂ ਕੀਤਾ ਵਾਕਆਊਟ। ਪ੍ਰਤਾਪ ਬਾਜਵਾ ਨੇ ਆਪ ਦੀਆਂ ਗਰੰਟੀਆਂ ਤੇ ਚੁੱਕੇ ਸਵਾਲ, ਬਜਟ ਨੂੰ ਲੈ ਕੇ ਸਰਕਾਰ ਤੇ ਕੀਤਾ ਤਿੱਖਾ ਹਮਲਾ। ਵਿਧਾਨ ਸਭਾ 'ਚ ਬੋਲੇ ਰਾਜਾ ਵੜਿੰਗ, ਓਲਡ ਪੈਨਸ਼ਨ ਸਕੀਮ ਦਾ ਚੁੱਕਿਆ ਮੁੱਦਾ। ਤੇ ਹੁਣ ਖਬਰਾਂ ਵਿਸਥਾਰ ਨਾਲ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਅੱਜ ਐਸਆਈਟੀ ਦੇ ਸਾਹਮਣੇ ਪੇਸ਼ ਹੋਣ ਦੇ ਵਾਸਤੇ ਪਟਿਆਲਾ ਪਹੁੰਚੇ ਸਨ, ਜਿਸ ਦੇ ਚੱਲਦਿਆਂ ਪੁਲਿਸ ਲਾਈਨ ਵਿਖੇ ਭਾਰੀ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਸੀ। ਇਸ ਮੌਕੇ ਬਿਕਰਮਜੀਤ ਮਜੀਠੀਆ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ Bhagwant Mann ਤੇ ਨਿਸ਼ਾਨੇ ਸਾਧੇ ਨੇ ਤੇ ਨਾਲ-ਨਾਲ ਬਜਟ ਨੂੰ ਲੈ ਕੇ ਵੀ ਸਰਕਾਰ ਨੂੰ ਸਵਾਲ ਕੀਤੇ। ਅੱਜ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਪਟਿਆਲਾ ਦੇ ਵਿਖੇ ਸਿੱਟ ਦੇ ਸਾਹਮਣੇ ਪੇਸ਼ ਹੋਣ ਵਾਸਤੇ ਪਹੁੰਚੇ ਹੋਏ ਸਨ। ਇਸ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ-ਨਾਲ Bhagwant Mann ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਬਾਰ-ਬਾਰ ਕੇਜਰੀਵਾਲ ਨੂੰ ਸੰਮਨ ਜਾਰੀ ਹੁੰਦੇ ਨੇ ਤੇ ਉਹ ਨਹੀਂ ਪਹੁੰਚਦੇ। ਅਜਿਹੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਤਿੱਖੇ ਤੰਜ਼ ਕੱਸੇ ਨੇ।
ਇੱਕ ਹੁੰਦਾ ਜਿੰਦਾ ਦਿਲ ਬੰਦਾ, ਜਿਹਨੂੰ ਅੱਠ ਵਾਰੀ ਐਸਆਈਟੀ ਨੇ ਬੁਲਾਇਆ, ਸੱਤ ਵਾਰੀ ਮੈਂ ਪੇਸ਼ ਹੋਇਆ। ਕਈ ਹੁੰਦੇ ਆ ਜਿਹੜੇ ਜਿਉਂਦੇ ਜੀ ਮਰੇ ਹੁੰਦੇ ਆ, ਮੁਰਦਾ ਦਿਲ, ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਵਰਗੇ ਨਿੱਕੂ, ਜਿਹਨੂੰ ਅੱਠ ਵਾਰੀ ਬੁਲਾਇਆ ਤੇ ਜ਼ੀਰੋ ਵਾਰੀ ਪੇਸ਼ ਹੋਏ। ਇਹ ਕੇਸ ਹੁਣ ਗਿਆਰਾਂ ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ। ਕੋਰਟਾਂ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ, ਮਗਰ ਮੈਂ ਨਾ ਮਾਨੂੰ ਦਾ ਤਾਂ ਇਲਾਜ ਕੋਈ ਨਹੀਂ। ਉਹ ਥੋੜਾ ਮੈਂ ਬੋਲਬਾਲ ਪੈਣਾ ਭਗਵੰਤ ਸਿੰਘ ਮਾਨ ਦੇ ਖਿਲਾਫ, ਉਹਨੂੰ ਢਿੱਡ ਪੀੜ ਹੋ ਜਾਂਦੀ ਹੈ। ਵੈਸੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਊ ਬਿੱਗ ਬੌਸ ਫੇਲ ਕਰਤਾ ਪਰਸੋਂ ਤੂੰ ਵਿਧਾਨ ਸਭਾ 'ਚ। ਇੰਨਾ ਤਾਂ ਉੱਥੇ ਟਪੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ 'ਚ ਮਾਰ ਪਈ। ਔਰ ਤਾਲਾ ਲੈ ਕੇ ਆਇਆ ਸੀ। ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਹੈ ਕਿ ਉਹ ਅਲਮਾਰੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾ ਮਾਰ ਕੇ ਆ ਜਾਂਦਾ।
ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ, ਗਲਤ ਬੋਤਲ ਨੂੰ ਹੱਥ ਪੈ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪਾਉਂਦਾ ਫਿਰਦਾ।
ਇਸ ਤੋਂ ਇਲਾਵਾ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਰਵੱਈਏ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ। ਜ਼ਿਕਰਯੋਗ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਪੁਰਾਣੇ ਡਰੱਗ ਮਾਮਲੇ ਦੇ ਵਿੱਚ ਲਗਾਤਾਰ ਸਿੱਟ ਦਾ ਸਾਹਮਣਾ ਕਰ ਰਹੇ ਨੇ। ਅੱਜ ਵਿਧਾਨ ਸਭਾ ਵਿੱਚ ਬਜਟ ਨੂੰ ਲੈ ਕੇ ਵਿਚਾਰ ਚਰਚਾ ਹੋਈ ਹੈ। ਵਿਰੋਧੀ ਧਿਰਾਂ ਨੇ ਸਰਕਾਰ ਦੇ ਬਜਟ ਨੂੰ ਲੈ ਕੇ ਜੰਮ ਕੇ ਸਵਾਲ ਪੁੱਛੇ। ਇਸੇ ਦੌਰਾਨ ਪ੍ਰਸ਼ਨ ਕਾਲ ਵਿੱਚ ਸਮਾਂ ਨਾ ਦਿੱਤੇ ਜਾਣ ਤੋਂ ਨਾਰਾਜ਼ ਹੋ ਕੇ ਸੀਨੀਅਰ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਵਾਕਆਊਟ ਕਰ ਦਿੱਤਾ। ਸੁਖਪਾਲ ਖਹਿਰਾ ਨੂੰ ਬੋਲਣ ਦਾ ਸਮਾਂ ਨਾ ਦਿੱਤੇ ਜਾਣ ਸੰਬੰਧੀ ਉਹਨਾਂ ਸਪੀਕਰ ਨੂੰ ਵੀ ਆੜੇ ਹੱਥੀਂ ਲਿਆ ਏ। ਬੀਤੇ ਦਿਨੀ ਵਿੱਤ ਮੰਤਰੀ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਨੂੰ ਲੈ ਕੇ ਅੱਜ ਵਿਧਾਨ ਸਭਾ ਦੇ ਵਿੱਚ ਵਿਚਾਰ ਚਰਚਾ ਹੋਈ, ਜਿਸ ਤੇ ਵਿਰੋਧੀ ਧਿਰਾਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ ਅਤੇ ਪ੍ਰਸ਼ਨ ਕਾਲ ਦੇ ਦੌਰਾਨ ਸਵਾਲ ਪੁੱਛਣ ਦਾ ਮੌਕਾ ਨਾ ਮਿਲਣ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਵਿਧਾਨ ਸਭਾ ਤੋਂ ਵਾਕਆਊਟ ਕਰ ਦਿੱਤਾ। ਅਜਿਹੇ ਦੇ ਵਿੱਚ ਬਾਹਰ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਿਹੜੇ ਮੁੱਦੇ ਚੁੱਕੇ ਜਾਣੇ ਸਨ।
ਅੱਜ ਚੌਥਾ ਦਿਨ ਹੈ ਸੈਸ਼ਨ ਦਾ। ਸਾਡੇ ਕੋਲ ਇੱਕ ਆਪੋਜੀਸ਼ਨ ਕੋਲ ਓਪਰਚੁਨਿਟੀ ਹੁੰਦੀ ਕਿ ਸਿਫਰ ਕਾਲ ਵਿੱਚ, ਜ਼ੀਰੋ ਆਵਰ ਵਿੱਚ ਆਪੋਜੀਸ਼ਨ ਨੂੰ ਅਧਿਕਾਰ ਹੁੰਦਾ ਕਿ ਤੁਸੀਂ ਆਪਣੀ ਗੱਲ ਕਹੋ। ਪੂਰਾ ਪੰਤਾਲੀ ਮਿੰਟ ਜ਼ੀਰੋ ਆਵਰ ਚਲਾਇਆ ਕੁਲਤਾਰ ਸੰਧਵਾਂ ਸਪੀਕਰ ਨੇ, ਲੇਕਿਨ ਪੰਤਾਲੀ ਮਿੰਟਾਂ 'ਚ ਮੈਂ ਪੰਤਾਲੀ ਵਾਰੀ ਉਹਨਾਂ ਕੋਲ ਟਾਈਮ ਮੰਗਿਆ ਕਿ ਮੈਨੂੰ ਬੋਲ ਲੈਣ ਦਿਓ, ਮੈਂ ਕਿਸਾਨਾਂ ਦੀ ਗੱਲ ਕਰਨੀ ਆ, ਜੋ ਸਾਡੇ ਜ਼ੁਲਮ ਹੋਇਆ ਬਾਰਡਰਾਂ ਦੇ ਉੱਤੇ। ਮੈਂ ਐਨਐਸਏ ਦੇ ਜਿਹੜੇ ਸਾਡੇ ਪੀੜਤ ਦਿਬਰੂਗੜ੍ਹ ਜੇਲ੍ਹ ਵਿੱਚ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦਾ ਪਰਿਵਾਰ, ਜਿਹੜੇ ਵੀਹ ਇੱਕੀ ਦਿਨ ਵਿੱਚ ਅੱਜ ਮਰਨ ਮਰਨ ਕਿਨਾਰੇ ਨੇ, ਜਿਨ੍ਹਾਂ ਨੂੰ ਧੱਕੇ ਨਾਲ ਚੱਕ ਕੇ ਹਸਪਤਾਲਾਂ ਵਿੱਚ ਫੀਡ ਕੀਤਾ ਜਾ ਰਿਹਾ, ਮੈਂ ਉਹਨਾਂ ਦੀ ਗੱਲ ਕਰਨੀ ਆ। ਮੈਂ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਜਿਹੜੇ ਪਿਛਲਾ ਕਈ ਕਾਫੀ ਅਰਸੇ ਤੋਂ ਮੋਰਚਾ ਲੱਗਿਆ, ਜਿਹੜੇ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਮੈਂ ਪੰਜਾਬ ਦੇ ਵਿੱਚ ਜਿਹੜਾ ਗੈਰ ਪੰਜਾਬੀਆਂ ਦੇ ਵਾਸਤੇ ਇੱਕ ਪੰਜਾਬ ਦੀ ਡੈਮੋਗ੍ਰਾਫ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਬਚਾਉਣ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਨਾ ਚਾਹੀਦਾ, ਮੈਂ ਉਹਦੇ ਬਾਰੇ ਗੱਲ ਕਰਨੀ ਆ। ਮੈਂ ਪੰਜਾਬ ਦੇ ਹੋਰ ਜਿਹੜੇ EMPLOYEES ਦੇ ਤੇ ਭਖਦੇ ਮਸਲੇ ਨੇ ਜੋ ਭ੍ਰਿਸ਼ਟਾਚਾਰ ਆਦਿ, ਲੇਕਿਨ ਮੈਨੂੰ ਪੰਤਾਲੀ ਵਾਰ ਮੰਗਣ ਤੇ ਟਾਈਮ ਨਹੀਂ ਦਿੱਤਾ ਗਿਆ। ਔਰ ਨੱਬੇ ਪਰਸੈਂਟ ਟ੍ਰੈਜਰੀ ਬੈਂਚਸ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਰੋਜ਼ ਮਿਨਿਸਟਰਾਂ ਦੀ ਗੋਦੀਆਂ 'ਚ ਬਹਿੰਦੇ ਨੇ ਜਾ ਕੇ, ਉਹਨਾਂ ਇਕੱਲੇ ਇਕੱਲੇ ਨੂੰ ਚੁਣ ਕੇ ਟਾਈਮ ਦਿੱਤਾ। ਇਸ ਕਰਕੇ ਮੇਰੇ ਕੋਲ ਕੋਈ ਮੇਰੇ ਕੋਲ ਹੋਰ ਚਾਰਾ ਨਹੀਂ ਸੀਗਾ, ਮੈਂ ਇਕੱਲੇ ਨੇ ਵਾਕਆਊਟ ਕੀਤਾ, ਮੈਂ ਪਾਰਟੀ ਨੂੰ ਮਜਬੂਰ ਨਹੀਂ ਕੀਤਾ ਕਿਉਂਕਿ
ਜ਼ਿਕਰਯੋਗ ਹੈ ਕਿ ਬਜਟ ਪੇਸ਼ ਕਰਨ ਤੋਂ ਬਾਅਦ ਹੀ ਲਗਾਤਾਰ ਵਿਰੋਧੀ ਧਿਰਾਂ ਪੰਜਾਬ ਸਰਕਾਰ ਨੂੰ ਉਹਨਾਂ ਦੇ ਵੱਲੋਂ ਕੀਤੇ ਵਾਅਦੇ ਅਤੇ ਗਰੰਟੀਆਂ ਚੇਤੇ ਕਰਵਾਉਣ ਦੇ ਵਿੱਚ ਰੁੱਝੀਆਂ ਹੋਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੇ ਵਾਕਆਊਟ ਨੂੰ ਲੈ ਕੇ ਕੀ ਬਿਆਨ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਜਟ ਤੇ ਵਿਚਾਰ ਚਰਚਾ ਦੇ ਦੌਰਾਨ ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। ਕਾਂਗਰਸ ਦੇ ਸੀਨੀਅਰ ਨੇਤਾ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ Bhagwant Mann ਵੱਲੋਂ ਦਿੱਤੀਆਂ ਗਰੰਟੀਆਂ ਬਾਰੇ ਕਈ ਸਵਾਲ ਖੜੇ ਕੀਤੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਜੋ ਗਰੰਟੀਆਂ ਆਪ ਸਰਕਾਰ ਨੇ ਦਿੱਤੀਆਂ ਸੀ, ਉਹ ਬਜਟ ਵਿੱਚ ਕਿਤੇ ਵੀ ਨਜ਼ਰ ਨਹੀਂ ਆਈਆਂ।
ਬੀਤੇ ਦਿਨੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਦਾ ਬਜਟ ਦੋ ਹਜ਼ਾਰ ਚੌਵੀ ਅਤੇ ਪੱਚੀ ਪੇਸ਼ ਕੀਤਾ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Mann ਦੇ ਵੱਲੋਂ ਵਿੱਤ ਮੰਤਰੀ ਦੇ ਬਜਟ ਦੀ ਸ਼ਲਾਘਾ ਕੀਤੀ ਗਈ। ਦੂਜੇ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਇਸ ਬਜਟ ਨੂੰ ਲੈ ਕੇ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ। ਇਸ ਦੇ ਚੱਲਦਿਆਂ ਹੀ ਅੱਜ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਲੀਡਰ ਆਫ ਆਪੋਜੀਸ਼ਨ ਅਤੇ ਕਾਂਗਰਸ ਦੇ ਸੀਨੀਅਰ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਪ੍ਰਤਾਪ ਸਿੰਘ ਬਾਜਵਾ ਨੇ ਸਰਕਾਰ ਦੀਆਂ ਗਰੰਟੀਆਂ ਨੂੰ ਲੈ ਕੇ ਕਈ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਗਰੰਟੀਆਂ ਸਰਕਾਰ ਨੇ ਦਿੱਤੀਆਂ ਸੀ, ਉਹ ਕਿਤੇ ਵੀ ਬਜਟ ਵਿੱਚ ਨਜ਼ਰ ਨਹੀਂ ਆਈਆਂ।
ਸਰਕਾਰੀ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ, ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ। ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ, ਉਹ ਪੈਨਸ਼ਨਾਂ ਦੀ, ਓਲਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ। ਹਰ ਵਰਗ ਜਿਹੜਾ, ਨੌਜਵਾਨ ਬੱਚੇ ਸਾਡੇ ਜਿਹੜੇ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਵਾਅਦਾ Bhagwant Mann ਨੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ 'ਚ ਆ ਕੇ ਕੰਮ, ਗੋਰੇ ਆਇਆ ਕਰਨਗੇ, ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ, ਗੋਰੇ ਕਿੱਥੋਂ ਆ ਜਾਣੇ ਸੀ? ਘੱਟ ਤੋਂ ਘੱਟ ਆਪਣੇ ਹੀ ਮੰਗਾ ਲਓ, ਹੋਰ ਨਹੀਂ ਕੋਈ ਆਂਦੇ। ਤੇ ਤੋ ਗੱਲ ਇਹ ਹੈ ਕਿ ਬਿਲਕੁਲ ਫੇਲਡ ਸਰਕਾਰ ਹੈ। ਕੁਝ ਕੱਢਣ ਪਾਉਣ ਨੂੰ ਇਹਨਾਂ ਕੋਲ ਨਹੀਂ, ਬਸ ਕਰਜ਼ਾ ਲੈਣ ਨੂੰ ਤਗੜੇ ਨੇ, ਝੂਠ ਬੋਲਣ ਨੂੰ ਤੇ ਕੁਫਰ ਤੋਲਣ। ਮੈਂ ਪਹਿਲੇ ਪੁੱਛਣਾ, ਵੇਖੋ, ਇੱਕ ਗਾਰੰਟੀ ਸੀ ਕੇਜਰੀਵਾਲ ਦੀ ਤੇ Bhagwant Mann ਕਿ ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਪੰਜਾਬ 'ਚ, ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਉਂਦੇ ਟਾਈਮ 'ਚ ਕਦੀ ਲੋਨ ਨਹੀਂ ਚੁੱਕਾਂਗੇ, ਕਰਜ਼ਾ ਨਹੀਂ ਚੁੱਕਾਂਗੇ, ਤੇ ਚੁਰੰਜਾ ਹਜ਼ਾਰ ਕਰੋੜ ਰੁਪਈਆ ਕਿਹਾ ਸੀ, ਵੀਹ ਹਜ਼ਾਰ ਕਰੋੜ ਰੁਪਈਆ ਰੇਤ ਚੋਂ ਸਾਲ ਦਾ, ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਪਾਬੰਦੀ ਲਾ ਕੇ ਵੀਹ ਪਰਸੈਂਟ ਪੈਸਾ ਕੱਢਾਂਗੇ। ਇਹ ਚੁਰੰਜਾ ਹਜ਼ਾਰ ਵੁੱਡ ਬੀ ਗੁੱਡ ਇਨਫ, ਭਾਵੇਂ ਸੜਕਾਂ ਵਾਸਤੇ, ਭਾਵੇਂ ਹਸਪਤਾਲਾਂ ਵਾਸਤੇ, ਭਾਵੇਂ ਮੈਡੀਕਲ ਕਾਲਜਸ ਵਾਸਤੇ। ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ। ਇੱਕ ਰੁਪਈਆ ਇਹਨਾਂ ਕੋਲ ਨਹੀਂ। ਔਨ the ਕੰਟਰਰੀ ਅਠਾਹਠ ਹਜ਼ਾਰ ਕਰੋੜ ਰੁਪਈਆ ਦੋਹਾਂ ਸਾਲਾਂ 'ਚ ਕਰਜ਼ਾ ਚੁੱਕ। ਜਿਸ ਸਪੀਡ 'ਚ ਚੱਲ ਰਹੇ ਨੇ, ਮੇਰਾ ਖਿਆਲ ਹੈ ਪੰਜ ਸਾਲ ਦੀ ਟਰਮ ਓਵਰ ਨਹੀਂ ਹੋਣੀ, ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੋਣੇ ਨੇ ਤੇ ਇਹ ਸਾਰੇ ਫਰਾਰ ਹੋਣੇ।
ਜ਼ਿਕਰਯੋਗ ਹੈ ਕਿ ਇਸ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਨੇ ਹਰਪਾਲ ਚੀਮਾ ਤੋਂ ਇਹ ਵੀ ਪੁੱਛਿਆ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਸਰਕਾਰ ਨੇ ਭਰਤੀ ਕੀਤੇ ਨੇ, ਉਹਨਾਂ ਦੇ ਵਿੱਚੋਂ ਕਿੰਨੇ ਗੈਰ ਪੰਜਾਬੀ ਨੇ ਤੇ ਉਹ ਕਿਹੜੇ-ਕਿਹੜੇ ਮਹਿਕਮਿਆਂ ਦੇ ਵਿੱਚ ਨੇ। ਨਾਲ ਹੀ ਅਰਵਿੰਦ ਕੇਜਰੀਵਾਲ ਦੇ ਪੰਜਾਬ ਦੌਰੇ ਨੂੰ ਲੈ ਕੇ ਵੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕਈ ਸਵਾਲ ਪੁੱਛੇ ਗਏ ਨੇ। ਵਿਧਾਨ ਸਭਾ 'ਚ ਅੱਜ ਕਾਂਗਰਸੀਆਂ ਨੇ ਮਹਿਲਾਵਾਂ ਨੂੰ ਮਿਲਣ ਵਾਲੇ ਹਜ਼ਾਰ ਰੁਪਏ, ਕਿਸਾਨਾਂ ਨਾਲ ਕੀਤੇ ਵਾਅਦੇ ਅਤੇ ਇਸ ਤੋਂ ਇਲਾਵਾ ਹੋਰ ਕਈ ਮੁੱਦੇ ਚੁੱਕੇ ਨੇ। ਇਸ ਸਭ ਵਿਚਾਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਸਦਨ ਵਿੱਚ ਓਲਡ ਪੈਨਸ਼ਨ ਸਕੀਮ ਦਾ ਮੁੱਦਾ ਚੁੱਕਿਆ। ਰਾਜਾ ਵੜਿੰਗ ਮੁਤਾਬਿਕ ਬਜਟ ਵਿੱਚ ਆਮ ਲੋਕਾਂ ਦਾ ਜ਼ਿਕਰ ਹੀ ਨਹੀਂ ਕੀਤਾ ਗਿਆ। ਰਾਜਾ ਵੜਿੰਗ ਨੇ ਸਰਕਾਰ ਨੂੰ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕੀਤੀ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਬਜਟ ਪੇਸ਼ ਕਰਨ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਜਟ ਦੀਆਂ ਕਮੀਆਂ ਤੇ ਚਾਨਣਾ ਪਾਇਆ ਹੈ। ਅੱਜ ਵਿਧਾਨ ਸਭਾ ਸੈਸ਼ਨ ਵਿੱਚ ਬੋਲਦੇ ਹੋਏ ਰਾਜਾ ਵੜਿੰਗ ਨੇ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਲੋਕ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਲੜਾਈ ਲੜ ਰਹੇ ਨੇ। ਇਸ ਦੌਰਾਨ ਰਾਜਾ ਵੜਿੰਗ ਨੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੇ ਗਏ ਇੱਕ ਪੁਰਾਣੇ ਟਵੀਟ ਦਾ ਜ਼ਿਕਰ ਵੀ ਕੀਤਾ ਹੈ।
ਇਸ ਦੀ ਲੜਾਈ ਜਿਹੜੇ ਮੁਲਾਜ਼ਮ ਲੋਕ ਲੜ ਰਹੇ ਨੇ, ਲੇਕਿਨ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਲੜਾਈ ਲੜ ਰਹੇ ਨੇ। ਕੀ ਹੁੰਦਾ ਸੀ ਸਪੀਕਰ ਸਾਹਿਬ, ਪੰਜਾਹ ਪਰਸੈਂਟ ਜਿਹੜੀ ਬੇਸਿਕ ਸੈਲਰੀ ਚੋਂ ਬੇਸਿਕ ਸੈਲਰੀ ਚੋਂ ਕੱਟ ਲਿਆ ਜਾਂਦਾ ਸੀ ਤੇ ਨਾਲ ਡੀਏ, ਉਹ ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਦੇ ਦਿੱਤੀ ਜਾਂਦੀ ਸੀ। ਫਿਰ ਦੋ ਹਜ਼ਾਰ ਚਾਰ ਚ ਬੀਜੇਪੀ ਦੀ ਸਰਕਾਰ ਆਈ ਕੇਂਦਰ ਚ, ਉਹਨਾਂ ਨੇ ਐਨਪੀਐਸ ਜਿਹੜੀ ਸਕੀਮ ਲਾਗੂ ਕਰਤੀ, ਜਿਹਦੇ ਵਿੱਚ ਚੌਦਾਂ ਪਰਸੈਂਟ ਬੇਸਿਕ ਸੈਲਰੀ ਜਿਹੜੀ ਸਰਕਾਰ ਦਿੰਦੀ ਹੈ, ਕੰਟਰੀਬਿਊਟ ਕਰਦੀ ਹੈ, EMPLOYE contribute ਕਰਦਾ ਉਹਦੇ ਚ ਦਸ ਪਰਸੈਂਟ ਜੀ। ਹੁਣ ਜਿਹੜੇ EMPLOYEES ਹੈ, ਉਹ ਕਹਿੰਦੇ ਕਿ ਅਸੀਂ ਜਿਹੜੀ ਇਹ ਐਨਪੀਐਸ ਨਹੀਂ ਲੈਣੀ, ਸਾਨੂੰ ਓਪੀਐਸ ਲਾਗੂ ਕਰੋ। ਸੋ ਮੇਰੀ ਬੇਨਤੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ, ਇੱਕ ਟਵੀਟ ਹੈ, आदरणीय केजरीवाल साहब ने भी कहा ਸੀ, हमने पंजाब का को वादा किया था कि पंजाब में ओल्ड पेंशन स्कीम लागू करेंगे। आज Bhagwant Mann जी ने वादा पूरा किया है, पंजाब के सभी कर्मचारियों को बधाई। न्यू पेंशन स्कीम नाइंसाफी है, पूरे देश में वापस ओपीएस लागू होना चाहिए। एचपी और हिमाचल प्रदेश और गुजरात की जनता मौका देगी तो वहां भी ओपीएस लागू करेंगे। After that what happened speaker साहब?
ਤੁਹਾਡੀ ਗੱਲ ਆ ਗਈ ਜੀ।
ਨਹੀਂ ਨਹੀਂ, ਇੱਕ Notification ਜਾਰੀ ਹੋਇਆ ਔਰ ਜੁਆਏ ਸਿਨਹਾ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸਟਿਲ ਓਪੀਐਸ ਜਿਹੜੀ ਸਕੀਮ ਹੈ, ਉਦੋਂ ਬਾਅਦ ਉਹ ਉਵੇਂ ਪੈਂਡਿੰਗ ਦੀ ਪੈਂਡਿੰਗ ਪਈ ਹੈ।
Thank you. ਤੁਹਾਡੀ ਗੱਲ ਆ ਗਈ।
ਤਿੰਨ ਰਾਜਾਂ ਨੇ, ਹਿਮਾਚਲ ਪ੍ਰਦੇਸ਼ ਸਾਡੇ ਤੋਂ ਬਾਅਦ ਸਰਕਾਰ ਬਣੀ ਸੀ, ਪਹਿਲੀ ਕੈਬਨਿਟ ਦੇ ਵਿੱਚ ਓਪੀਐਸ ਲਾਗੂ ਕਰ ਦਿੱਤੀ ਗਈ ਹੈ।
ਰਾਜਾ ਰਾਜਾ ਜੀ, ਤੁਹਾਡੀ ਗੱਲ ਆ ਗਈ। ਕਾਕਾ ਬਰਾੜ।
ਜ਼ਿਕਰਯੋਗ ਹੈ ਕਿ ਇਸ ਦੌਰਾਨ ਹੀ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਦੇ ਬਜਟ ਨੂੰ ਬੇਤੁਕਾ ਦੱਸਿਆ ਹੈ। ਉਹਨਾਂ ਕਿਹਾ ਕਿ ਇਸ ਬਜਟ ਦੇ ਵਿੱਚ ਕਿਸਾਨ, ਔਰਤਾਂ, ਨੌਜਵਾਨ ਅਤੇ ਉਦਯੋਗ ਲਈ ਕੁਝ ਵੀ ਠੋਸ ਨਹੀਂ ਹੈ। ਉਹਨਾਂ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਕਿਸਾਨਾਂ ਲਈ ਉਹਨਾਂ ਦੀਆਂ ਸਾਰੀਆਂ ਮੰਗਾਂ ਨੂੰ ਹੱਲ ਕਰਨ ਲਈ ਬਜਟ ਕਿੱਥੇ ਹੈ। ਨਾਲ ਹੀ ਉਹਨਾਂ ਨੇ ਔਰਤਾਂ ਨੂੰ ਦਿੱਤੇ ਜਾਣ ਵਾਲੇ ਹਜ਼ਾਰ ਰੁਪਈਆਂ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਰਾਜਾ ਵੜਿੰਗ ਨੇ ਇਹ ਵੀ ਕਿਹਾ ਹੈ ਕਿ ਇਸ ਰਕਮ ਤੇ ਪੂਰੀ ਤਰ੍ਹਾਂ ਨਿਰਭਰ ਬਜ਼ੁਰਗ ਲੋਕਾਂ ਦੀ ਪੈਨਸ਼ਨ ਵਿੱਚ ਵਾਧੇ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ। ਪੰਜਾਬ ਨੇ ਸਿਰਫ ਉਹ ਵਾਧਾ ਦੇਖਿਆ ਜੋ ਕਰਜ਼ੇ ਦੀ ਮਾਤਰਾ ਵਿੱਚ ਹੈ, ਜਿਸ ਨੂੰ ਇਸ ਸਰਕਾਰ ਨੇ ਲੋਡ ਕਰਨ ਦੀ ਤਜਵੀਜ਼ ਕੀਤੀ ਸੀ। ਇਸ ਤੋਂ ਇਲਾਵਾ ਰਾਜਾ ਵੜਿੰਗ ਨੇ ਪੰਜਾਬ ਸਰਕਾਰ ਦੇ ਉੱਤੇ ਅਗਲੇ ਦੋ ਸਾਲਾਂ ਦੇ ਵਿੱਚ ਹਰ ਪੰਜਾਬੀ ਦੇ ਸਿਰ ਤੇ ਵੱਡਾ ਕਰਜ਼ਾ ਚੜਾਉਣ ਦਾ ਵੀ ਦੋਸ਼ ਲਗਾਇਆ ਹੈ। ਬੀਤੇ ਦਿਨੀ ਵਿਧਾਨ ਸਭਾ ਵਿੱਚ ਹੋਏ ਅਪਮਾਨ ਤੋਂ ਬਾਅਦ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਨੇ ਸਦਨ ਦੇ ਬਾਹਰ ਅੰਦੋਲਨ ਕੀਤਾ, ਜਿਸ ਤੋਂ ਬਾਅਦ ਆਪ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਉਹਨਾਂ ਨੂੰ ਮਨਾਉਣ ਲਈ ਪਹੁੰਚੇ। ਇਸੇ ਦੌਰਾਨ ਦੋਵਾਂ ਵਿਚਾਲੇ ਤੂੰ ਤੂੰ ਮੈਂ ਮੈਂ ਵੇਖਣ ਨੂੰ ਮਿਲੀ। ਦੋਵਾਂ ਦੇ ਵੱਲੋਂ ਜੰਮ ਕੇ ਇੱਕ ਦੂਜੇ ਤੇ ਸ਼ਬਦੀ ਹਮਲੇ ਕੀਤੇ ਗਏ ਤੇ ਵਿਧਾਇਕ ਕੋਟਲੀ ਵੱਲੋਂ ਅਸਤੀਫਾ ਤੱਕ ਦੇਣ ਦੀ ਗੱਲ ਆਖੀ ਗਈ। ਬੀਤੇ ਦਿਨੀ ਵਿਧਾਨ ਸਭਾ ਸੈਸ਼ਨ ਦੌਰਾਨ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ ਸੀ। ਸਦਨ ਤੋਂ ਬਾਅਦ ਕਾਂਗਰਸ ਦੇ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਉੱਤੇ ਅਪ ਸ਼ਬਦ ਵਰਤੇ ਜਾਣ ਦੇ ਦੋਸ਼ ਵੀ ਲਗਾਏ ਗਏ ਸਨ। ਇਸ ਤੋਂ ਇਲਾਵਾ ਸੁਖਵਿੰਦਰ ਸਿੰਘ ਕੋਟਲੀ ਦਾ ਕਹਿਣਾ ਸੀ ਕਿ ਸਦਨ ਦੇ ਵਿੱਚ Bhagwant Mann ਦੇ ਵੱਲੋਂ ਉਹਨਾਂ ਦਾ ਅਪਮਾਨ ਕੀਤਾ ਗਿਆ ਹੈ, ਇਸ ਲਈ ਉਹ ਮਾਫੀ ਮੰਗਣ। ਬੀਤੇ ਦਿਨੀ ਵੀ ਐਮਐਲਏ ਕੋਟਲੀ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ ਸੀ ਤੇ ਅੱਜ ਐਮਐਲਏ ਕੋਟਲੀ ਨੇ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਸਦਨ ਦੇ ਬਾਹਰ ਅੰਦੋਲਨ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਐਮਐਲਏ ਮਨਜੀਤ ਸਿੰਘ ਬਿਲਾਸਪੁਰੀ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਤਾਂ ਦੋਨਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੋਈ ਵੇਖਣ ਨੂੰ ਮਿਲੀ। ਇਸ ਦੌਰਾਨ ਐਮਐਲਏ ਕੋਟਲੀ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
ਆ ਰਿਹਾ, ਤੁਸੀਂ ਦੇਖਿਓ, ਉੱਥੇ ਦੇ ਦਲਿਤਾਂ ਨੂੰ ਨਾਲ ਲੈ ਕੇ ਇਹਦਾ ਸਤੌਜ ਪਿੰਡ ਦੇ ਅੰਦਰ ਜਲੂਸ ਕੱਢ ਕੇ ਆਉਂਗਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ, ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਅਸਤੀਫਾ ਦੇਣ ਤੋਂ ਵੀ ਪਿੱਛੇ ਨਹੀਂ ਹਟੂੰਗਾ। ਪਰ ਇੱਕ ਮਿੰਟ ਜੀ, Bhagwant Mann ਤਕੜਾ ਹੋ। ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਆ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤਕੜਾ ਹੋ, ਆ ਜੰਗ ਦੇ ਮੈਦਾਨ ਦੇ ਅੰਦਰ। ਹੁਣ ਤੂੰ ਗਰੀਬਾਂ ਦੇ ਨਾਲ ਪੰਗਾ ਲੈ ਲਿਆ, ਤੂੰ ਨਸ਼ੇ ਦੇ ਅੰਦਰ ਚੂਰ ਹੋ ਕੇ ਹਕੂਮਤ ਦਾ ਨਸ਼ਾ ਜਿਹੜਾ ਤੈਨੂੰ ਚੜਿਆ, ਇੱਥੇ ਔਰੰਗਜ਼ੇਬ ਵਰਗਿਆਂ ਦੇ ਰਾਜ ਨਹੀਂ ਰਹੇ ਤਾਂ ਤੇਰਾ ਰਾਜ ਵੀ ਨਹੀਂ ਰਹਿਣਾ। ਸੂਬਾ ਸਰਹੰਦ ਵਰਗਿਆਂ ਦੇ ਰਾਜ ਨਹੀਂ ਰਹੇ ਤੇ ਤੇਰਾ ਰਾਜ ਨਹੀਂ ਰਹਿਣਾ। ਆ ਤਕੜਾ ਹੋ, ਤੇਰਾ ਪੰਗਾ ਹੁਣ ਗਰੀਬ ਦਲਿਤਾਂ ਦੇ ਨਾਲ ਪੈ ਗਿਆ, ਤੈਨੂੰ ਝੁਕਾ ਕੇ ਹਟੂੰਗਾ। ਮੇਰਾ ਨਾਂ ਸੁਖਵਿੰਦਰ ਸਿੰਘ ਕੋਟਲੀ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਦਲਿਤਾਂ ਤੋਂ ਪੁੱਛੋ ਜਾ ਕੇ ਕਿ ਮੈਂ ਦਲਿਤਾਂ ਦੇ ਲਈ ਕੀ ਕੁਝ ਕਰ ਰਿਹਾ। ਇਸ ਕਰਕੇ ਇਹ ਮੇਰੇ ਹੰਝੂ ਨਹੀਂ ਹੈ, ਇਹ ਉਹਨਾਂ ਗਰੀਬ ਲੋਕਾਂ ਦੇ ਹੰਝੂ ਹੈ। ਇਸ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ। ਓ ਯਾਰੋ, ਅੱਜ ਵੀ ਇੰਨਾ ਸਾਲ, ਪਚੱਤਰ ਸਾਲ ਬੀਤਣ ਤੋਂ ਬਾਅਦ ਵੀ ਇਹ ਹੰਕਾਰੀ ਲੋਕ ਸਾਨੂੰ ਜਾਤ ਪਾਤ ਦੇ ਨਾਂ ਤੇ ਕਿਸ ਤਰ੍ਹਾਂ ਗਿਰਾ ਕੇ ਰੱਖਦੇ ਆ। ਮੈਂ ਲੜਦਾ ਰਹੂੰਗਾ Bhagwant Mann, ਤੇਰੇ ਖਿਲਾਫ ਲੜਦਾ।
ਜਿੰਨਾ ਜਿੰਨਾ ਸਨਮਾਨ ਆਮ ਆਦਮੀ ਪਾਰਟੀ ਨੇ ਦਲਿਤਾਂ ਦਾ ਕੀਤਾ, ਇੰਨਾ ਸਨਮਾਨ ਕਿਸੇ ਨੇ ਨਹੀਂ ਕੀਤਾ। ਮੈਨੂੰ ਇਹ ਦੱਸੋ, ਜੇ ਜੇ
ਜੇ ਦਲਿਤਾਂ ਦਾ ਸਨਮਾਨ ਕੀਤਾ, ਬਰਾੜ ਸਾਹਿਬ, ਬਰਾੜ ਸਾਹਿਬ, ਜੇ ਦਲਿਤਾਂ ਦਾ ਸਨਮਾਨ ਕੀਤਾ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਦਲਿਤਾਂ ਦਾ।
ਫਾਈਨਾਂਸ ਮਿਨਿਸਟਰ ਬਣਾਇਆ, ਦਲਿਤ ਆਗੂ ਨੂੰ ਐਫਐਮ ਬਣਾਇਆ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਦਾ ਦੇਸ਼
ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਜਦੋਂ ਆ ਸਾਡੇ ਸਾਰੇ ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ, ਅਰੇ ਅਰੇ
ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸਦਨ ਦੀ ਕਾਰਵਾਈ ਦੇ ਦੌਰਾਨ ਐਮਐਲਏ ਕੋਟਲੀ ਦੇ ਵੱਲੋਂ ਪੰਜਾਬ ਸਰਕਾਰ ਨੂੰ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਕੁਝ ਸਵਾਲ ਪੁੱਛੇ ਗਏ ਸਨ, ਜਦੋਂ ਇਹ ਵਿਵਾਦ ਸ਼ੁਰੂ ਹੋਇਆ। ਤੇ ਉਧਰ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਵੱਲੋਂ ਜੇਲ੍ਹ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਹੁਣ ਜਾਣਕਾਰੀ ਮਿਲੀ ਹੈ ਕਿ ਇਸੇ ਹੜਤਾਲ ਦੇ ਦੌਰਾਨ ਅੰਮ੍ਰਿਤਪਾਲ ਦੇ ਦੋ ਸਾਥੀਆਂ ਦੀ ਤਬੀਅਤ ਵਿਗੜ ਗਈ ਹੈ ਤੇ ਉਧਰ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਪਰਿਵਾਰਕ ਮੈਂਬਰ ਚਿੰਤਿਤ ਨੇ। ਵਾਰਿਸ ਪੰਜਾਬ ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਉਹਨਾਂ ਦਾ ਕਹਿਣਾ ਹੈ ਕਿ ਕੇਂਦਰੀ ਜੇਲ੍ਹ ਡਿਬਰੂਗੜ੍ਹ ਵਿਖੇ ਭੁੱਖ ਹੜਤਾਲ ਦੇ ਕਾਰਨ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂਆਂ ਦੀ ਸਿਹਤ ਨਾਜ਼ੁਕ ਹੋਈ ਹੈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਿਕ ਅੰਮ੍ਰਿਤਪਾਲ ਦੇ ਦੋ ਸਾਥੀ ਗੁਰਮੀਤ ਸਿੰਘ ਬੁੱਕਣਵਾਲਾ ਅਤੇ ਕੁਲਵੰਤ ਸਿੰਘ ਰਾਉਕੇ ਦੀ ਤਬੀਅਤ ਖਰਾਬ ਦੱਸੀ ਜਾ ਰਹੀ ਹੈ ਅਤੇ ਇਲਾਜ ਵਾਸਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਸਭ ਦੀ ਪੂਰੀ ਜਾਣਕਾਰੀ ਦਿੰਦਿਆਂ ਹੋਇਆਂ ਇਮਾਨ ਸਿੰਘ ਖਾਰਾ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਚਿੰਤਾ ਵਾਲੀ ਖਬਰ ਜੋ ਹੈਗੀ ਆ, ਉਹ ਸਾਂਝੀ ਕਰਨ ਲੱਗਿਆ ਹਾਂ। ਸਾਨੂੰ ਕੁਝ ਸਮਾਂ ਪਹਿਲੋਂ ਇਹ ਇਹ ਗੱਲ ਪਤਾ ਲੱਗੀ ਹੈ ਵੀ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ, ਉਹਨਾਂ ਵਿੱਚੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਅਤੇ ਭਾਈ ਕੁਲਵੰਤ ਸਿੰਘ ਰਾਉਕੇ, ਇਹਨਾਂ ਦੋਵਾਂ ਦੀ ਜੋ ਸਿਹਤ ਹੈ ਬੜੀ ਜ਼ਿਆਦਾ ਉਹ ਢਿੱਲੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਤੇ ਜੋ ਭਾਈ ਕੁਲਵੰਤ ਸਿੰਘ ਰਾਉਕੇ ਹੈ, ਉਹਨਾਂ ਨੂੰ ਜੋ ਮਿਰਗੀ ਦੇ ਦੌਰੇ ਵੀ ਪਏ ਹੈ। ਤੇ ਇਹ ਸਭ ਕੁਝ ਹੋ ਰਿਹਾ ਕਿਉਂਕਿ ਉਹ ਪਿਛਲੇ ਅਠਾਰਾਂ ਦਿਨਾਂ ਤੋਂ ਜੋ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਇੱਕੋ ਡਿਮਾਂਡ ਹੈ ਵੀ ਅਸੀਂ ਜੋ ਪ੍ਰਸ਼ਾਦਾ ਹੈ ਇਹ ਹੁਣ ਪੰਜਾਬ ਦੀ ਧਰਤੀ ਤੇ ਜਾ ਕੇ ਛਕਣਾ। ਪਰ ਇੱਥੇ ਜੋ ਦੇਖਣ ਵਾਲੀ ਗੱਲ ਹੈ ਵੀ ਜੋ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਕੋਈ ਫਰਕ ਫਰਕ ਨਹੀਂ ਪੈ ਰਿਹਾ ਵੀ ਉਹ ਜਿਉਣ ਜਾਂ ਉਹਨਾਂ ਨੂੰ ਕੁਝ ਹੋ ਜਾਵੇ। ਤੇ ਇੱਥੇ ਮੈਂ ਸਮੂਹ ਸਿੱਖ ਜਥੇਬੰਦੀਆਂ ਨੂੰ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਜੇ ਚਲੋ ਸਰਕਾਰ ਨਹੀਂ ਪੱਖ ਲੈਂਦੀ, ਘੱਟੋ ਘੱਟ ਤੁਸੀਂ ਤਾਂ ਲਓ ਤੇ ਇੱਕ ਜੋ ਕਾਲ ਦਵੋ ਤਾਂ ਕਿ ਜੋ ਕੌਮ ਇਕੱਠੀ ਹੋ ਕੇ ਇਸ ਚੀਜ਼ ਤੇ ਕੋਈ ਚਿੰਤਨ ਕਰ ਸਕੇ ਤੇ ਉਹਨਾਂ ਦੀ ਜੋ ਮੈਂ ਕਹੂੰਗਾ ਇੱਕ ਮੰਗ ਹੈ ਉਸ ਦੀ ਪੂਰਤੀ ਹੋ ਸਕੇ। ਤੇ ਜੋ ਹੈਰੀਟੇਜ ਸਟਰੀਟ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮੋਰਚਾ ਲਾਇਆ ਗਿਆ ਹੈ ਵਾਰਿਸ ਪੰਜਾਬ ਦੇ ਜਥੇਬੰਦੀ, ਉਹਨਾਂ ਦੇ ਜੋ ਨੌਜਵਾਨ ਨੇ, ਜੋ ਆਗੂ ਨੇ, ਉਹਨਾਂ ਦੇ ਪਰਿਵਾਰਾਂ ਵੱਲੋਂ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਜੋ ਹਿੱਸਾ ਲਓ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਬੀਤੇ ਕਈ ਦਿਨਾਂ ਤੋਂ ਅੰਮ੍ਰਿਤਪਾਲ ਆਪਣੇ ਸਾਥੀਆਂ ਦੇ ਸਮੇਤ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਵਿੱਚ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਦੋਸ਼ ਲਗਾਏ ਗਏ ਸੀ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੀਆਂ ਨਿੱਜੀ ਤਸਵੀਰਾਂ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਕੀਤੀਆਂ ਜਾਂਦੀਆਂ ਨੇ ਅਤੇ ਜੇਲ੍ਹ ਪ੍ਰਸ਼ਾਸਨ ਨੇ ਸਪਾਈ ਕੈਮਰੇ ਲਗਾਏ ਹੋਏ ਨੇ। ਅਜਿਹੇ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰ ਅਤੇ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਕਈ ਦਿਨਾਂ ਤੋਂ ਇਸ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਇੱਕ ਪਾਸੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਨਾਲ ਆਡਾ ਲਾ ਕੇ ਬੈਠੇ ਹੋਏ ਨੇ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵਿਚਾਲੇ ਤਲਖੀ ਬਣੀ ਹੋਈ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਵੱਖ ਹੋਏ ਕਿਸਾਨ ਆਗੂਆਂ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਹੈ। ਉਗਰਾਹਾਂ ਨੇ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਨੂੰ ਗਲਤੀ ਦਾ ਅਹਿਸਾਸ ਕਰਨ ਦੀ ਨਸੀਹਤ ਦਿੱਤੀ। ਕਿਸਾਨ ਜਥੇਬੰਦੀਆਂ ਦੇ ਵਿਚਾਲੇ ਖਿੱਚੋਤਾਣ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦਿਆਂ ਸੰਗਰੂਰ ਦੇ ਵਿਖੇ ਮੌਜੂਦ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਸਾਨ ਜਥੇਬੰਦੀਆਂ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਸੀ ਕਿ ਸੰਯੁਕਤ ਕਿਸਾਨ ਮੋਰਚਾ ਤੋਂ ਵੱਖ ਹੋਣ ਵਾਲੇ ਲੋਕ ਆਪਣੀ ਗਲਤੀ ਦਾ ਅਹਿਸਾਸ ਕਰਨ। ਇਸ ਦੇ ਨਾਲ ਹੀ ਉਹਨਾਂ ਨੇ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਤੇ ਵੀ ਨਿਸ਼ਾਨੇ ਸਾਧੇ। ਇਸ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਕਿ ਕੁਝ ਜਥੇਬੰਦੀਆਂ ਜਿਹੜੀਆਂ ਪਹਿਲਾਂ ਸੰਯੁਕਤ ਮੋਰਚੇ 'ਚ ਸ਼ਾਮਲ ਸੀ, ਕੁਝ ਉਹ ਨੇ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਹੈ ਹੀ ਨਹੀਂ ਸੀ। ਸ਼ੁਰੂ ਸ਼ੁਰੂ 'ਚ ਸੰਯੁਕਤ ਮੋਰਚੇ ਦੇ ਵਿੱਚ ਅਸੀਂ ਵੀ ਸ਼ਾਮਲ ਨਹੀਂ ਸੀ, ਟਿਕੈਤ ਵੀ ਸ਼ਾਮਲ ਨਹੀਂ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਸ਼ਾਮਲ ਨਹੀਂ ਸੀ। ਅਸੀਂ ਸਾਡੀ ਜਥੇਬੰਦੀ ਤੇ ਟਿਕੈਤ ਦੀ ਜਥੇਬੰਦੀ ਚੱਲਦੇ ਸੰਘਰਸ਼ ਦੌਰਾਨ ਸੰਯੁਕਤ ਮੋਰਚੇ ਦਾ ਪਾਰਟ ਬਣ ਗਈਆਂ। ਪੰਧੇਰ ਪੰਨੂ ਦੀ ਜਥੇਬੰਦੀ ਹਮੇਸ਼ਾ ਸੰਯੁਕਤ ਮੋਰਚੇ ਤੋਂ ਵੱਖ ਰਹੀ ਹੈ, ਸੰਯੁਕਤ ਮੋਰਚੇ 'ਚ ਕਦੇ ਸ਼ਾਮਲ ਨਹੀਂ ਹੋਈ। ਹੁਣ ਸਵਾਲ ਇਹ ਹੈ, ਸਾਥੀਆਂ ਨੇ ਸੱਦਾ ਦਿੱਤਾ ਹੈ ਦਿੱਲੀ ਜਾਣ ਦਾ, ਉਹਨਾਂ ਨੂੰ ਅਧਿਕਾਰ ਹੈ। ਇਹ ਗੱਲ ਖੁੰਡਾ ਤੇ ਕਿਵੇਂ ਪਹੁੰਚ ਗਈ ਵੀ ਉਹ ਦਿੱਲੀ ਜਾ ਰਹੇ ਨੇ, ਤੁਸੀਂ ਕਿਉਂ ਨਹੀਂ ਜਾ ਰਹੇ? ਇਹ ਗੱਲ ਦਾ ਪ੍ਰਚਾਰ ਕਿਉਂ ਨਹੀਂ ਹੋਇਆ ਬਈ ਵੀ ਪਹਿਲਾਂ ਸੰਯੁਕਤ ਮੋਰਚਾ ਇੱਕ ਸੀ, ਇਹ ਤਿੰਨ ਕਿਉਂ ਬਣ ਗਏ? ਤਿੰਨ ਕਿਹਨੇ ਬਣਾਤੇ? ਡੱਲੇਵਾਲ ਸਾਹਿਬ ਸੰਯੁਕਤ ਮੋਰਚੇ ਦਾ ਹਿੱਸਾ ਰਹੇ ਨੇ, ਉਹਨਾਂ ਨੇ ਵੱਖਰਾ ਮੋਰਚਾ ਕਿਉਂ ਬਣਾ ਲਿਆ? ਪੰਧੇਰ ਸਾਹਿਬ ਸੰਯੁਕਤ ਮੋਰਚੇ ਦਾ ਪਾਰਟ ਹੀ ਨਹੀਂ ਰਹੇ, ਉਹਨਾਂ ਨੇ ਇੱਕ ਮੋਰਚਾ ਹੋਰ ਤਾਂ ਬਣਾ ਲਿਆ, ਉਹ ਸ਼ਾਮਲ ਕਿਉਂ ਨਹੀਂ ਹੋਏ? ਗੱਲ ਸਵਾਲ ਕਿਉਂ ਨਹੀਂ ਉੱਠਿਆ?
ਜ਼ਿਕਰਯੋਗ ਹੈ ਕਿ ਬੀਤੇ ਕਿਸਾਨੀ ਅੰਦੋਲਨ ਦੇ ਵੇਲੇ ਸਾਰੀਆਂ ਜਥੇਬੰਦੀਆਂ ਇੱਕ ਸਨ ਅਤੇ ਸੰਯੁਕਤ ਕਿਸਾਨ ਮੋਰਚਾ ਦੀ ਛਤਰੀ ਦੇ ਹੇਠ ਇਹਨਾਂ ਦੇ ਵੱਲੋਂ ਅੰਦੋਲਨ ਕੀਤਾ ਗਿਆ ਸੀ, ਪਰ ਇਸ ਵਾਰ ਜਥੇਬੰਦੀਆਂ ਵੱਖੋ ਵੱਖ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਵੇਖਣਾ ਇਹ ਹੋਵੇਗਾ ਕਿ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਉਗਰਾਹਾਂ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਦਾ ਕੀ ਜਵਾਬ ਦਿੱਤਾ ਜਾਂਦਾ ਹੈ। ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਵਿਰੋਧੀ ਧਿਰਾਂ ਵੱਲੋਂ ਸਰਕਾਰ ਦੇ ਇਸ ਬਜਟ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਉਧਰ ਕਾਂਗਰਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਬਜਟ ਨੂੰ ਲੈ ਕੇ ਟਿੱਪਣੀ ਕੀਤੀ ਹੈ। ਸਰਕਾਰ ਦੇ ਬਜਟ ਨੂੰ ਸੁਖਬੀਰ ਬਾਦਲ ਨੇ ਧੋਖਾ ਦੱਸਿਆ ਹੈ। ਉਹਨਾਂ ਨੇ ਸਰਕਾਰ ਦੀ ਨਾਕਾਮੀ ਬਾਰੇ ਵੀ ਗੱਲਬਾਤ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਜਟ ਦੋ ਹਜ਼ਾਰ ਚੌਵੀ ਦੇ ਉੱਤੇ ਤੰਜ਼ ਕੱਸਦਿਆਂ ਕਿਹਾ ਕਿ ਬਜਟ ਵਿੱਚ ਦੋ ਸਾਲ ਪਹਿਲਾਂ ਆਪ ਸਰਕਾਰ ਵੱਲੋਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੇ ਕੀਤੇ ਵਾਅਦੇ ਵਾਸਤੇ ਕੋਈ ਪੈਸਾ ਨਹੀਂ ਰੱਖਿਆ ਗਿਆ। ਉਹਨਾਂ ਕਿਹਾ ਕਿ ਔਰਤਾਂ ਦਾ ਦੋ ਸਾਲਾਂ ਦਾ ਚੌਵੀ ਚੌਵੀ ਹਜ਼ਾਰ ਰੁਪਏ ਬਕਾਇਆ ਖੜਾ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸੇ ਤਰੀਕੇ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਵਾਸਤੇ ਵੀ ਕੋਈ ਪੈਸਾ ਨਹੀਂ ਰੱਖਿਆ, ਜਦਕਿ ਇਸ ਦੀ ਨੋਟੀਫਿਕੇਸ਼ਨ ਇੱਕ ਸਾਲ ਪਹਿਲਾਂ ਜਾਰੀ ਕੀਤੀ ਗਈ ਸੀ।
ਇਸ ਦੇ ਨਾਲ ਹੀ ਫਸਲਾਂ ਦੇ ਮੁਆਵਜ਼ੇ, ਯੁਵਾ ਉਦਮੀ ਅਤੇ ਹੁਨਰ ਵਿਕਾਸ ਸਕੀਮਾਂ ਅਤੇ ਉਦਯੋਗਾਂ ਨੂੰ ਰਿਆਇਤਾਂ ਲਈ ਮਾਮੂਲੀ ਰਕਮਾਂ ਵੀ ਅਲਾਟ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਹੈ ਕਿ Bhagwant Mann ਸਰਕਾਰ ਦਾ ਇੱਕੋ ਇੱਕ ਮਕਸਦ ਹੈ ਅਰਵਿੰਦ ਕੇਜਰੀਵਾਲ ਦੀ ਸੇਵਾ ਕਰਨਾ ਅਤੇ ਮਹਿੰਗੇ ਇਸ਼ਤਿਹਾਰਾਂ ਰਾਹੀਂ ਨਕਲੀ ਪ੍ਰਚਾਰ ਕਰਨਾ। ਅਕਾਲੀ ਦਲ ਦੇ ਪ੍ਰਧਾਨ ਨੇ ਜ਼ੋਰ ਦੇ ਕੇ ਇਹ ਵੀ ਕਿਹਾ ਕਿ ਦੋ ਲੱਖ ਕਰੋੜ ਰੁਪਏ ਵਿੱਚੋਂ ਸਿਰਫ ਚੁਹੱਤਰ ਸੌ ਕਰੋੜ ਰੁਪਏ ਪੂੰਜੀਗਤ ਖਰਚੇ ਵਾਸਤੇ ਰੱਖੇ ਗਏ ਨੇ। ਇਸ ਤੋਂ ਪਤਾ ਚੱਲਦਾ ਹੈ ਕਿ ਸਰਕਾਰ ਦਾ ਵਿਕਾਸ ਕਰਨ ਦਾ ਕੋਈ ਇਰਾਦਾ ਨਹੀਂ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਬਜਟ ਐਡੇ ਵੱਡੇ ਠੱਗਾ ਹੈ, ਆਹ ਬਜਟ ਪੇਸ਼ ਕੀਤਾ ਹੈ, ਤੁਸੀਂ ਹੈਰਾਨ ਰਹਿ ਜਾਓਗੇ। ਦੋ ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ, ਕਹਿੰਦੇ ਦੋ ਲੱਖ ਕਰੋੜ ਦਾ। ਮੈਂ ਮੋਟੀਆਂ ਮੋਟੀਆਂ ਗੱਲ ਦਾ ਪੁੱਛਣਾ ਚਾਹਣਾ ਹੈ, ਇਸ ਬਜਟ ਵਿੱਚ ਉਹਨਾਂ ਨੇ ਜਦੋਂ ਕਹਿੰਦੇ ਹੁੰਦੇ ਸੀ, ਜਦੋਂ ਵੋਟਾਂ ਮਿਲੀਆਂ, ਕਹਿੰਦੇ ਹਜ਼ਾਰ ਰੁਪਇਆ ਹਰ ਔਰਤ ਨੂੰ ਦੇਵਾਂਗੇ। ਅੱਜ ਮੈਨੂੰ ਲੱਗਦਾ ਦੂਜਾ ਬਜਟ ਹੋ ਗਿਆ, ਮੈਂਸ਼ਨ ਹੀ ਹੈ ਨਹੀਂ, ਤੀਜਾ ਮੈਂਸ਼ਨ ਹੀ ਹੈ ਨਹੀਂ। ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ ਓਲਡ ਪੈਨਸ਼ਨ ਬਹਾਲ ਕਰਾਂਗੇ, ਇਹਦਾ ਜ਼ਿਕਰ ਹੀ ਹੈ ਨਹੀਂ। ਦੋ ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ, ਨੌਜਵਾਨਾਂ ਵਾਸਤੇ। ਤੁਸੀਂ ਦੇਖੋ ਪੂਰੇ ਬਜਟ ਵਿੱਚ ਇਕਾਹਠ ਕਰੋੜ, ਦੋ ਲੱਖ ਕਰੋੜ ਵਿੱਚੋਂ ਇਕਾਹਠ ਕਰੋੜ ਹੀ ਫॉर ਯੂਥ ਹੈ, ਇਕਾਹਠ ਕਰੋੜ। ਦੂਜੀ ਗੱਲ ਕਹਿੰਦਾ ਪੰਜਾਬ 'ਚ ਇੰਡਸਟਰੀ ਲੈ ਕੇ ਆਉਣੀ ਹੈ, ਇੰਡਸਟਰੀ ਕਹਿੰਦਾ। ਜਦੋਂ ਜਾਂਦੇ ਆ ਬੰਬੇ, ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ, ਸਾਡੇ ਫੋਰ ਲੇਨ ਸੜਕਾਂ ਦੇਖੋ, ਸਾਡੇ ਏਅਰਪੋਰਟ ਦੇਖੋ, ਸਾਡੇ ਪਾਵਰ ਸਰਪਲਸ। ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ। ਤੇ ਇਨਸੈਂਟਿਵ ਇਨਸੈਂਟਿਵ ਦੇਖੋ, ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਬਜਟ ਵਿੱਚ, ਅਗਲੇ ਸਾਲ ਵਿੱਚ ਪੰਜਾਹ ਕਰੋੜ ਰੱਖਿਆ ਇੰਡਸਟਰੀਅਲ ਇਨਸੈਂਟਿਵ ਵਾਸਤੇ, ਇਕੱਲਾ ਪੰਜਾਹ ਕਰੋੜ। ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ? ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸੇ ਨੇ ਆਉਣਾ ਹੈ, ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ, ਇੱਕ ਜਾਇਜ਼ੀ ਹਾਲਾਤ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਆਉਣਾ ਨਹੀਂ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ Bhagwant Mann ਸਰਕਾਰ ਦੇ ਵੱਲੋਂ ਬਜਟ ਦੋ ਹਜ਼ਾਰ ਚੌਵੀ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਵੇਖਣਾ ਇਹ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਦੇ ਇਸ ਬਿਆਨ ਤੋਂ ਬਾਅਦ ਮਾਨ ਸਰਕਾਰ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ। Punjab News Bulletin ਵਿੱਚ ਹੁਣ ਤੱਕ ਲਈ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਐਸਆਈਟੀ ਸਾਹਮਣੇ ਪੇਸ਼ ਹੋਏ ਬਿਕਰਮਜੀਤ ਮਜੀਠੀਆ, ਆਪ ਸੁਪਰੀਮੋ ਕੇਜਰੀਵਾਲ ਤੇ ਸਾਧੇ ਨਿਸ਼ਾਨੇ। ਬੋਲਣ ਦਾ ਸਮਾਂ ਨਾ ਮਿਲਣ ਤੇ ਨਾਰਾਜ਼ ਹੋਏ ਸੁਖਪਾਲ ਖਹਿਰਾ, ਵਿਧਾਨ ਸਭਾ ਤੋਂ ਕੀਤਾ ਵਾਕਆਊਟ। ਪ੍ਰਤਾਪ ਬਾਜਵਾ ਨੇ ਆਪ ਦੀਆਂ ਗਰੰਟੀਆਂ ਤੇ ਚੁੱਕੇ ਸਵਾਲ, ਬਜਟ ਨੂੰ ਲੈ ਕੇ ਸਰਕਾਰ ਤੇ ਕੀਤਾ ਤਿੱਖਾ ਹਮਲਾ। ਵਿਧਾਨ ਸਭਾ 'ਚ ਬੋਲੇ ਰਾਜਾ ਵੜਿੰਗ, ਓਲਡ ਪੈਨਸ਼ਨ ਸਕੀਮ ਦਾ ਚੁੱਕਿਆ ਮੁੱਦਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।